ਗੈਸ ਸਿਲੰਡਰ ਹੋਇਆ ਸਸਤਾ, ਇੱਕ ਜੁਲਾਈ ਤੋਂ ਨਵੇਂ ਰੇਟ ਹੋਏ ਲਾਗੂ, ਲੋਕਾਂ ਲਈ ਆਈ ਵੱਡੀ ਖੁਸ਼ਖਬਰੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਗੁਜ਼ਾਰਿਸ਼ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਇਸ ਸੰਬੰਧੀ ਤਾਜ਼ਾ ਅਪਡੇਟ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣ। ਤਾਂ ਇੱਕ ਜੁਲਾਈ ਤੋਂ ਨਵੇਂ ਰੇਟ ਜਿਹੜੇ ਨੇ ਗੈਸ ਸਿਲੰਡਰ ਦੇ ਲਾਗੂ ਹੋ ਚੁੱਕੇ ਹਨ ਅਤੇ ਕਿੰਨਾ ਸਸਤਾ ਹੋਇਆ, ਉਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਸਰਕਾਰ ਗੈਸ ਸਿਲੰਡਰ ਦੀਆਂ ਕੀਮਤਾਂ ਤੈਅ ਕਰਦੀ ਹੈ। ਤਾਂ ਇੱਕ ਜੁਲਾਈ ਤੋਂ ਨਵੇਂ ਰੇਟ ਜਿਹੜੇ ਨੇ ਲਾਗੂ ਹੋ ਚੁੱਕੇ ਨੇ ਤੇ ਕਿੰਨਾ ਸਸਤਾ ਹੋਇਆ, ਤਾਂ ਤੁਸੀਂ ਦੇਖ ਸਕਦੇ ਹੋ, ਸਸਤਾ ਹੋਇਆ ਗੈਸ ਸਿਲੰਡਰ, ਆਪਣੇ ਸ਼ਹਿਰ ਦੇ ਨਵੇਂ ਰੇਟ ਜਾਣੋ। ਤਾਂ ਵੱਡੀ ਖੁਸ਼ਖਬਰੀ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਲਈ ਜਿਹੜੀ ਸਾਹਮਣੇ ਆ ਰਹੀ ਹੈ। ਤਾਂ ਗੈਸ ਸਿਲੰਡਰ ਦੇ ਰੇਟਾਂ ਦੇ ਵਿੱਚ ਕਿੰਨੀ ਕਟੌਤੀ ਕੀਤੀ ਗਈ ਹੈ ਅਤੇ ਕਿੰਨੇ ਰੁਪਏ ਦੇ ਵਿੱਚ ਤੁਹਾਨੂੰ ਹੁਣ ਜਿਹੜਾ ਗੈਸ ਸਿਲੰਡਰ ਮਿਲੇਗਾ। ਅੱਜ ਤੋਂ ਐਲਪੀਜੀ ਦੀ ਸਿਲੰਡਰ ਦੀ ਕੀਮਤ ਵਿੱਚ ਬਦਲਾਅ ਕੀਤਾ ਗਿਆ, ਸਸਤਾ ਹੋ ਗਿਆ। ਐਲਪੀਜੀ ਸਿਲੰਡਰ ਦੀ ਕੀਮਤ ਵਿੱਚ ਤੀਹ ਤੋਂ ਇਕੱਤੀ ਰੁਪਏ ਦੀ ਕਟੌਤੀ ਕੀਤੀ ਗਈ ਹੈ। ਇਹ ਇੱਕ ਜੁਲਾਈ ਤੋਂ ਲਾਗੂ ਹੋ ਗਿਆ। ਐਲਪੀਜੀ ਦਰਾਂ ਵਿੱਚ ਇਹ ਕਟੌਤੀ ਮਾਮੂਲੀ ਹੈ ਅਤੇ ਇਹ ਉੱਨੀ ਕਿਲੋ ਵਾਲੇ ਵਪਾਰਕ ਸਿਲੰਡਰ ਵਿੱਚ ਕੀਤੀ ਗਈ ਹੈ। ਇਸ ਕਟੌਤੀ ਨਾਲ ਵਪਾਰਕ ਐਲਪੀਜੀ ਸਿਲੰਡਰ ਵਿੱਚ ਕਟੌ- ਕਟੌਤੀ ਜਿਹੜੀ ਕੀਤੀ ਜਾ ਚੁੱਕੀ ਹੈ। ਤਾਂ ਦੇਖ ਸਕਦੇ ਹੋ, ਹਾਲਾਂਕਿ ਘਰੇਲੂ ਗੈਸ ਸਿਲੰਡਰ ਦੀ ਕੀਮਤ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਤਾਂ ਦੇਖ ਸਕਦੇ ਹੋ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਿਹਾ। ਕਮਰਸ਼ੀਅਲ ਗੈਸ ਸਿਲੰਡਰ ਉੱਨੀ ਕਿਲੋ ਵਾਲਾ, ਜੋ ਕਿ ਵਪਾਰਕ ਗੈਸ ਸਿਲੰਡਰ ਆਪਾਂ ਕਹਿ ਦਿੰਦੇ ਹਾਂ, ਢਾਬਿਆਂ ਤੇ ਹੋਟਲਾਂ ਵਗੈਰਾ ਤੇ ਜਿਹੜਾ ਵਰਤਿਆ ਜਾਂਦਾ, ਉਸ ਦੇ ਵਿੱਚ ਬਦਲਾਅ ਕੀਤਾ ਗਿਆ। ਉਸ ਦੇ ਰੇਟਾਂ ਦੇ ਵਿੱਚ ਕਟੌਤੀ ਕੀਤੀ ਗਈ, ਤੀਹ ਰੁਪਏ ਵਿੱਚ ਤੀਹ ਰੁਪਏ ਕਟੌਤੀ ਕੀਤੀ ਗਈ ਹੈ। ਘਰੇਲੂ ਗੈਸ ਸਿਲੰਡਰ ਦੀ ਗੱਲ ਕੀਤੀ ਜਾਵੇ ਤਾਂ ਘਰੇਲੂ ਗੈਸ ਸਿਲੰਡਰ ਦੀ ਕੀਮਤਾਂ ਵਿੱਚ ਫਿ- ਫਿਲਹਾਲ ਸਰਕਾਰ ਨੇ ਕੋਈ ਅਜਿਹਾ ਬਦਲਾਅ ਜਿਹੜਾ ਨਹੀਂ ਕੀਤਾ, ਕਿਉਂਕਿ ਉਸ ਦੇ ਰੇਟ ਜਿਹੜੇ ਨੇ ਪਹਿਲਾਂ ਵਾਲੇ ਹੀ ਰਹਿਣਗੇ। ਤੇ ਹੁਣ ਕਮਰਸ਼ੀਅਲ ਗੈਸ ਉੱਨੀ ਕਿਲੋ ਵਾਲਾ ਗੈਸ ਸਿਲੰਡਰ ਜਿਹੜਾ ਜਿਹੜੇ ਵੀ ਲੋਕ ਖਰੀਦਦੇ ਹਨ, ਉਹਨਾਂ ਲਈ ਵੱਡੀ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ। ਹੁਣ ਉਹਨਾਂ ਨੂੰ ਤੀਹ ਰੁਪਏ ਸਸਤਾ ਜਿਹੜਾ ਗੈਸ ਸਿਲੰਡਰ ਮੁਹੱਈਆ ਕਰਵਾਇਆ ਜਾਵੇਗਾ। ਇੱਕ ਜੁਲਾਈ ਤੋਂ ਨਵੇਂ ਰੇਟ ਜਿਹੜੇ ਨੇ ਇਹ ਲਾਗੂ ਹੋ ਚੁੱਕੇ ਹਨ। ਤਾਂ ਇਸ ਵੇਲੇ ਦੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਗੈਸ ਸਿਲੰਡਰਾਂ ਨੂੰ ਲੈ ਕੇ ਵੱਡੀ ਖਬਰ ਜਿਹੜੀ ਸਾਹਮਣੇ ਆਪਣੇ ਕੋਲੇ ਜਾਣਕਾਰੀ ਹੁਣੇ ਹੁਣੇ ਆਈ ਹੈ। ਬਾਕੀ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਤੁਹਾਡਾ ਗੈਸ ਸਿਲੰਡਰ ਤੁਹਾਨੂੰ ਕਿੰਨੇ ਦਾ ਮਿਲਦਾ, ਆਪਣੇ ਕਮੈਂਟ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਤਾਂ ਰਸੋਈ ਵਿੱਚ ਵਰਤੇ ਜਾਣ ਵਾਲੇ ਸਿਲੰਡਰ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਚੌਦਾਂ ਕਿਲੋ ਵਾਲੇ ਐਲਪੀਜੀ ਸਿਲੰਡਰ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਦੇਖਣ ਨੂੰ ਨਹੀਂ ਮਿਲਿਆ। ਇਹ ਆਪਣੀਆਂ ਪਿਛਲੀਆਂ ਕੀਮਤਾਂ ਤੇ ਹੀ ਸਥਿਰ ਹੈ। ਜਿੰਨੇ ਦਾ ਤੁਹਾਨੂੰ ਪਹਿਲਾਂ ਹੀ ਗੈਸ ਸਿਲੰਡਰ ਮਿਲਦਾ ਸੀ, ਉਨੇ ਦਾ ਹੀ ਹੁਣ ਮਿਲੇਗਾ। ਅੱਠ ਸੌ ਤੀਹ ਰੁਪਏ ਦਾ, ਅੱਠ ਸੌ ਤਿੰਨ ਰੁਪਏ ਦਾ ਕਿਤੇ ਨਾ ਕਿਤੇ ਮਿਲ ਰਿਹਾ। ਤਾਂ ਉਸ ਸੰਬੰਧੀ ਜੇ ਹੋਰ ਨਵੀਂ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਚੈਨਲ ਰਾਹੀਂ ਜ਼ਰੂਰ ਸ਼ੇਅਰ ਕਰਾਂਗੇ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਇਸ ਤਰ੍ਹਾਂ ਦੀ ਬ੍ਰੇਕਿੰਗ ਵੱਡੀ ਨਵਰ ਨਿਊਜ਼ ਵਿੱਚ। ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।